'ਚ ਆਮ ਆਦਮੀ ਪਾਰਟੀ ਦਾ ਇੱਕ ਵਫਦ ਚੀਫ ਇਲੈਕਟੋਰਲ ਸਾਹਿਬ ਨੂੰ ਸ਼ਿਕਾਇਤ ਦੇਣ ਦੇ ਲਈ ਗਿਆ। ਕਹਿੰਦੇ ਜੀ, ਪੰਜਾਬ ਬਚਾਓ ਯਾਤਰਾ ਦੇ ਦੌਰਾਨ ਸਰਦਾਰ ਸੁਖਬੀਰ ਸਿੰਘ ਬਾਦਲ ਬੱਚਿਆਂ ਤੋਂ ਪ੍ਰਚਾਰ ਕਰਾ ਰਹੇ ਨੇ, ਇਹ ਚੋਣ ਜ਼ਾਬਤੇ ਦੀ ਉਲੰਘਣਾ ਹੈ, ਇਹ ਚਾਈਲਡ ਲੇਬਰ ਹੈ। ਮੈਂ ਆਮ ਆਦਮੀ ਪਾਰਟੀ ਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਬਚਾਓ ਯਾਤਰਾ ਪੰਜਾਬੀਆਂ ਦਾ ਇੱਕ ਮੰਚ ਹੈ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਅੱਜ ਪੰਜਾਬੀ ਅਥਾਹ ਪਿਆਰ ਦੇ ਰਹੇ ਨੇ ਔਰ ਯਾਤਰਾ ਦੇ ਦੌਰਾਨ ਅਨੇਕਾਂ ਲੋਕ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਦੇ ਨੇ, ਉਹਨਾਂ ਦੇ ਨਾਲ ਫੋਟੋਆਂ ਖਿਚਾਉਂਦੇ ਨੇ, ਉਹਨਾਂ ਨੂੰ ਪੰਜਾਬ ਦਾ ਦਰਦ ਦੱਸਦੇ ਨੇ। ਜੇ ਇਸੇ ਦੌਰਾਨ ਬੱਚੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਮਿਲਣਾ ਚਾਹੁੰਦੇ ਨੇ, ਉਹਨਾਂ ਦੀ ਗੋਦੀ ਦੇ ਵਿੱਚ ਬੈਠਣਾ ਚਾਹੁੰਦੇ ਨੇ, ਤਾਂ ਸ਼੍ਰੋਮਣੀ ਅਕਾਲੀ ਦਲ ਉਹ ਬੱਚਿਆਂ ਦੇ ਵਿੱਚ ਪੰਜਾਬ ਦਾ ਭਵਿੱਖ ਦੇਖਦਾ ਹੈ ਤੇ ਅਸੀਂ ਆਪਣੇ ਭਵਿੱਖ ਨੂੰ ਆਪਣੇ ਗਲ ਦੇ ਨਾਲ ਲਾਉਂਦੇ ਹਾਂ। ਇਹ ਕੋਈ ਆਮ ਆਦਮੀ ਪਾਰਟੀ ਨਹੀਂ, ਉਰੇ ਕੋਈ ਐਮਰਜੈਂਸੀ ਨਹੀਂ। ਬੱਚਿਆਂ ਨੂੰ ਖੁੱਲ੍ਹ ਹੈ, ਬੱਚੇ ਮਨ ਕੇ ਸੱਚੇ, ਉਹਨਾਂ ਦਾ ਜੋ ਦਿਲ ਕਰੂ ਉਹ ਕਰਨਗੇ। ਔਰ ਹਰਪਾਲ ਚੀਮਾ ਸਾਹਿਬ ਤਾਂ ਵਕੀਲ ਨੇ, ਇਹਨਾਂ ਨੂੰ ਤਾਂ